ਸੁਘੜ ਸਿਆਣੇ RAM ਰਾਜੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੇ। ਹਰ ਸੰਤਾ ਨੋ ਹੋਰ ਥਾਉ ਨਾਹੀ, ਹਰ ਮਾਣ ਨਿਮਾਣੇ। ਜਨ ਨਾਨਕ ਨਾਮ ਦੀਬਾਣ ਹੈ, ਹਰ ਤਾਣ ਸਤਾਣੇ। ਸ਼ਲੋਕ ਮਹੱਲਾ ਪਹਿਲਾ। ਜੇ ਮੁਹਾਕਾ ਕਰ ਮੋਹੈ, ਕਰ ਮੋਹਿ ਪਿਤਰੀ ਦੇ। ਅੱਗੈ ਵਸਤ ਸਿਆਣੀਐ, ਪਿਤਰੀ ਚੋਰ ਕਰੇ। ਵੱਢੀਐ ਹੈ ਹੱਥ ਦਲਾਲ ਕੇ, ਮੁਸਫੀ ਏਹ ਕਰੇ। ਨਾਨਕ ਅੱਗੈ ਸੋ ਮਿਲੈ, ਜੇ ਖੱਟੇ ਘਾਲੇ ਦੇ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ, ਆਵੈ ਵਾਰੋ ਵਾਰ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੂਚੇ ਇਹ ਨ ਆਖੀਐ ਹੈ, ਬਹਿਣ ਜੇ ਪਿੰਡਾ ਧੋਏ।